ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਾਈਕਲ ਵਾਲਾ, ਨੇੜੇ ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਰੋਡ ਚੁੰਗੀ ਵਾਲੀ ਗਲੀ, ਬੱਸ ਸਟੈਂਡ ਰੋਡ ਘੁਮਿਆਰਾਂ ਵਾਲੀ ਗਲੀ ਵਿੱਚ ਡਾਕਟਰ ਅੰਬੇਦਕਰ ਬੁੱਤ ਦੇ ਬਿਲਕੁਲ ਨੇੜੇ। ਸੰਪਰਕ ਨੰਬਰ ਹੈ ਨੜਿਨਵੇਂ ਇੱਕ ਸੌ ਛਪੰਜਾ ਸਤਾਸੀ ਚਾਰ ਸੌ ਤਰਵੰਜਾ, ਅਠਾਸੀ ਚਾਰ ਸੌ ਪਝੱਤਰ ਉਨੱਤੀ ਪੰਜ ਸੌ ਪੈਂਹਠ। ਹਰੇਕ ਚੀਜ਼ ਬਾਜ਼ਾਰ ਨਾਲੋਂ ਸਸਤੀ, ਵਧੀਆ ਕੁਆਲਿਟੀ, ਇਹ ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ ਤੋਂ। ਨੌ ਵਾਟ ਦੇ ਐਲ ਈ ਡੀ ਬਲਬ ਪੰਜ ਸੌ ਰੁਪਏ ਵਿੱਚ ਅੱਠ ਪੀਸ ਅਤੇ ਡਿਸ਼ ਟੀ ਵੀ ਦਾ ਜਿੰਗ ਬਾਕਸ ਪੰਦਰਾਂ ਸੌ ਰੁਪਏ ਵਿੱਚ ਚਾਰ ਸਾਲ ਫ੍ਰੀ ਅਤੇ ਬੱਤੀ ਇੰਚ ਐਲ ਈ ਡੀ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ। ਹੋਮ ਲਾਈਟ ਦੀ ਛੇ ਵੋਲਟ ਦੀ ਬੈਟਰੀ ਸਿਰਫ ਛੇ ਸੌ ਰੁਪਏ ਦੇ ਵਿੱਚ ਅਤੇ ਹਰ ਪ੍ਰਕਾਰ ਦੇ ਬਲਬ ਅਤੇ ਟੇਬਲ ਫੈਨ, ਪੱਖੀਆਂ, ਛੱਤ ਵਾਲੇ ਪੱਖੇ ਛੱਤ ਵਾਲੇ ਪੱਖੇ ਅਤੇ ਹਰ ਪ੍ਰਕਾਰ ਦੀ L E D, ਬੱਤੀ inch L E D, ਬਿਆਲੀ inch L E D, ਤਰਤਾਲੀ inch L E D, ਛਿਆਲੀ ਇੰਚ ਐਲ ਈ ਡੀ ਲੈਣ ਲਈ ਸੰਪਰਕ ਕਰੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਿੰਘ ਉਹਨਾਂ ਦੇ ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਚੁੰਗੀ ਵਾਲੀ ਗਲੀ, ਬੱਸ ਸਟੈਂਡ ਘੁਮਿਆਰਾਂ ਵਾਲੀ ਗਲੀ ਵਿੱਚ ਡਾਕਟਰ ਅੰਬੇਦਕਰ ਬੁੱਤ ਦੇ ਬਿਲਕੁਲ ਨੇੜੇ। ਸੰਪਰਕ ਨੰਬਰ ਹੈ ਨੜਿਨਵੇਂ ਇੱਕ ਸੌ ਛਪੰਜਾ ਸਤਾਸੀ ਚਾਰ ਸੌ ਤਰਵੰਜਾ। ਮਾਨ ਇਲੈਕਟ੍ਰੋਨਿਕਸ ਬੁਢਲਾਡਾ।